ਧੂੜ ਪਿਆਰੀ ਧਰਤੀ ਦੀ, ਉਹਨੇ ਚੁੰਮ ਮੱਥੇ ਨਾਲ ਲਾ ਲਈ। ਲਊਂ ਬਦਲਾ ਲੋਕਾਂ ਦਾ, ਇਹ ਸਹੁੰ ਊਧਮ ਸਿੰਘ ਨੇ ਖਾ ਲਈ। ਮੈਨੂੰ ਵਰ ਦੇ ਭਾਰਤ ਮਾਂ, ਮੈਨੂੰ ਵਰ ਦੇ ਭਾਰਤ ਮਾਂ, ਮੈਂ ਹਾਂ ਤੇਰਾ ਪੁੱਤ ਨਿਆਣਾ। ਮੈਂ ਜੰਮਿਆ ਤੇਰੇ ਲਈ ਅੰਮੀਏ, ਮਰ ਤੇਰੇ ਲਈ ਜਾਣਾ। ਮੈਨੂੰ ਜੰਮਣ ਵਾਲੀ ਸੀ, ਗੋਹਾ ਕੂੜਾ ਵੱਡਿਆਂ ਦਾ ਕਰਦੀ। ਓ ਮੈਨੂੰ ਜੰਮਣ ਵਾਲੀ ਸੀ, ਗੋਹਾ ਕੂੜਾ ਵੱਡਿਆਂ ਦਾ ਕਰਦੀ। ਢੋ ਢੋ ਵਗਾਰਾਂ ਨੂੰ ਵਿਚਾਰੀ ਅੱਧੀ ਉਮਰੇ ਮਰ ਗਈ। ਮੇਰੇ ਦਿਲ ਵਿੱਚ ਰੜਕਦੀਆਂ, ਦਿਲ ਵਿੱਚ ਰੜਕਦੀਆਂ, ਭਾਵੇਂ ਸੀ ਮੈਂ ਉਦੋਂ ਨਿਆਣਾ। ਮੈਂ ਜੰਮਿਆ ਤੇਰੇ ਲਈ ਅੰਮੀਏ, ਤੇਰੇ ਲਈ ਮਰ ਜਾਣਾ। ਮੈਂ ਆਪ ਹੰਢਾਈ ਏ, ਜਿਹਨੂੰ ਕਹਿੰਦੇ ਲੋਕ ਕੰਗਿਆਲੀ। ਮੇਰਾ ਬਾਬਲ ਬਣਿਆ ਸੀ ਕਿਸੇ ਜ਼ਿਮੀਂਦਾਰ ਦਾ ਹਾਲੀ। ਓ ਮੇਰਾ ਬਾਬਲ ਬਣਿਆ ਸੀ ਕਿਸੇ ਜ਼ਿਮੀਂਦਾਰ ਦਾ ਹਾਲੀ। ਉਹਦੇ ਪੱਲੇ ਆਇਆ ਨਾ, ਉਹਦੇ ਪੱਲੇ ਆਇਆ ਨਾ ਖਾਣ ਨੂੰ ਇੱਕ ਵੀ ਕਣਕ ਦਾ ਦਾਣਾ। ਮੈਂ ਜੰਮਿਆ ਤੇਰੇ ਲਈ ਅੰਮੀਏ, ਮਰ ਤੇਰੇ ਲਈ ਜਾਣਾ। ਕੀ ਜੂਨ ਗੁਲਾਮਾਂ ਦੀ ਹੁੰਦੀ, ਕੁੱਤਿਆਂ ਤੋਂ ਵੀ ਮਾੜੀ। ਐਉਂ ਹੱਡ ਪਏ ਰੁਲਦੇ ਨੇ ਜਿਉਂ ਕੋਈ ਹੋਵੇ ਕਰੰਗਾਂ ਬਾੜੀ। ਐਉਂ ਹੱਡ ਪਏ ਰੁਲਦੇ ਨੇ ਜਿਉਂ ਕੋਈ ਹੋਵੇ ਕਰੰਗਾਂ ਬਾੜੀ। ਉਹ ਘਰ ਘਰ ਤੋਂ ਉੱਠ ਤੁਰੀਆਂ, ਘਰ ਘਰ ਤੋਂ ਉੱਠ ਤੁਰੀਆਂ, ਵਸਦੇ ਰਸਦੇ ਕਰੀਂ ਮਕਾਨ। ਮੈਂ ਜੰਮਿਆ ਤੇਰੇ ਲਈ ਅੰਮੀਏ, ਮਰ ਤੇਰੇ ਲਈ ਜਾਣਾ। ਸਾਨੂੰ ਲੁੱਟਿਆਂ ਪੁੱਟਿਆਂ ਨੂੰ ਮਾਤਾ, ਰਾਹ ਨਾ ਕੋਈ ਦੂਜਾ। ਜਾਂ ਮਾਰੀਏ ਧੱਕੜਾਂ ਨੂੰ, ਜਾਂ ਫਿਰ ਕਰੀਏ ਇਹਨਾਂ ਦੀ ਪੂਜਾ। ਓ ਜਾਂ ਮਾਰੀਏ ਧੱਕੜਾਂ ਨੂੰ, ਜਾਂ ਫਿਰ ਕਰੀਏ ਇਹਨਾਂ ਦੀ ਪੂਜਾ। ਸਾਥੋਂ ਪੂਜਾ ਹੋਣੀ ਨਾ, ਪੂਜਾ ਹੋਣੀ ਨਾ, ਹੱਥੀਂ ਪੈਣਾ ਹਥਿਆਰ ਉਠਾਣਾ। ਮੈਂ ਜੰਮਿਆ ਤੇਰੇ ਲਈ,ਨੀ ਅੰਮੀਏ, ਮਰ ਤੇਰੇ ਲਈ ਜਾਣਾ। ਨੇਤਰ ਲਾਲ ਸੂਹੇ ਹੋ ਗਏ, ਜੋਧੇ ਦੀਆਂ ਉਬੜੀਆਂ ਨਾੜਾਂ। ਓ ਜੀ ਕਰਦਾ ਊਧਮ ਦਾ, ਇੱਥੇ ਹੀੜ ਵੈਰ ਨੂੰ ਮਾਰਾਂ। ਓ ਜੀ ਕਰਦਾ ਊਧਮ ਦਾ, ਇੱਥੇ ਹੀੜ ਵੈਰ ਨੂੰ ਮਾਰਾਂ। ਓ ਦਿੱਤਾ ਦੱਸ ਸੂਰਮੇ ਨੇ, ਹਾਂ, ਦੱਸ ਸੂਰਮੇ ਨੇ ਬਣ ਕੇ ਭਾਰਤ ਮਾਂ ਦਾ ਸਿਆਣਾ। ਮੈਂ ਜੰਮਿਆ ਤੇਰੇ ਲਈ,ਨੀ ਅੰਮੀਏ, ਤੇਰੇ ਲਈ ਮਰ ਜਾਣਾ। ਮੈਂ ਜੰਮਿਆ ਤੇਰੇ ਲਈ,ਨੀ ਅੰਮੀਏ, ਤੇਰੇ ਲਈ ਮਰ ਜਾਣਾ। ਜੈ ਸਿੰਘ।